ਬਾਈ ਆਹ ਜਿਹੜੀ ਗੱਡੀ ਜਾਂਦੀ ਹੈ ਹਨਾ, ਆਪਾਂ ਦੇਖ ਰਹੇ ਹਾਂ ਇੰਨੀ ਚਮਕਦੀ ਆ, ਲਾਈਟਾਂ ਲੂਟਾਂ ਲੱਗੀਆਂ ਸਾਰੀਆਂ। ਇਹ ਇਹ ਇੱਕ ਬੰਦੇ ਨੇ ਬਣਾਈ ਹੈ ਤੇ ਕਿਵੇਂ ਬਣਾਈ ਆ, ਆਜੋ ਦੇਖਦੇ ਹਾਂ ਆਪਾਂ। ਇਹ ਦੇਖੋ ਬਾਈ, ਇਸ ਬੰਦੇ ਨੇ ਬਣਾਈ ਹੈ ਇਦਾਂ ਟਾਇਰ ਟੂਰ ਜੇ ਫਿੱਟ ਕਰਕੇ ਸਾਰਾ ਢਾਂਚਾ ਜਿਵੇਂ ਵੀ ਬਣਾਇਆ ਇਹਦੇ ਵਿੱਚ ਤੁਹਾਨੂੰ ਦਿਖਾਉਣੇ ਵੀਡੀਓ 'ਚ। ਤੇ ਇਸ ਬੰਦੇ ਨੇ ਦੇਖਦੇ ਹੀ ਦੇਖਦੇ ਆਪਾਂ ਛੋਟੀ ਜਿਹੀ ਵੀਡੀਓ ਕਰਕੇ ਦਿਖਾਈ ਹੈ, ਸਪੀਡ ਇਹਦੀ ਫੁੱਲ ਕਰਕੇ, ਤੇ ਇਹਦੇ ਵਿੱਚ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਕਿਵੇਂ ਬਣਾਈ ਹੈ। ਇਸ ਬੰਦੇ ਨੇ ਬਣਾਈ ਹੈ ਬਈ ਇਹ ਸਾਰੀ। ਦੇਖੋ ਲੱਕੜ ਤੋਂ ਫਿੱਟ ਕਰੀ ਹੈ, ਇਹ ਲੱਕੜਾਂ ਲਾ ਲਾ ਕੇ ਬਣਾਈ ਹੈ ਤੇ ਫੱਟੇ ਫੁੱਟੇ ਜੇ ਲੱਕੜ ਦੇ ਲਾ ਕੇ ਉੱਪਰੋਂ ਤਰਾਸ਼ ਕੇ ਬਣਾਈ ਹੈ। ਤੇ ਬਹੁਤ ਘੈਂਟ ਗੱਡੀ ਬਣਨੀ ਹੈ ਬਈ, ਜਿਹੜੀ ਤੁਸੀਂ ਸ਼ੁਰੂ 'ਚ ਦੇਖੀ ਆ ਉਹ ਗੱਡੀ ਬਣਾ ਦੇਣੀ ਨੇ ਇਦਾਂ ਹੀ। ਇਹ ਦੇਖੋ ਦੇਖੋ ਬਈ ਸਾਰਾ ਕੁਛ ਇਹਦਾ ਕੱਟ ਕੇ ਸਾਈਜ਼ ਸਾਈਜ਼ ਵਗੈਰਾ ਜੋ ਵੀ ਕੱਟ ਕੇ ਰੱਖਿਆ ਵਾ। ਤੇ ਇਹ ਜਦੋਂ ਤਿਆਰ ਹੋ ਗਈ ਨਾ ਉਦੋਂ ਦੇਖਿਓ ਤੁਸੀਂ। ਇਹ ਤਾਂ ਪਹਿਲਾਂ ਇਹਨੇ ਬਹੁਤ ਮਿਹਨਤ ਕਰੀ ਹੋਊਗੀ ਕੱਟਣ ਤੇ ਵੀ ਆ। ਦੇਖੋ ਤੁਸੀਂ ਫੱਟੀਆਂ ਜੀਆਂ ਜਿਹੜੀਆਂ ਕੱਟੀਆਂ ਇਹਨੇ ਪੂਰੇ ਸਾਈਜ਼ ਦੀਆਂ ਕੱਟੀਆਂ, ਲਾਈਟਾਂ ਲੂਟਾਂ ਜੋ ਵੀ ਆ ਯਾਰ ਸਭ ਕੁਝ ਹੀ ਬਣਾਊਗਾ ਇਹ, ਯਾਨੀ ਕੋਈ ਚੀਜ਼ ਰਹਿ ਨਹੀਂ ਜਾਣੀ ਇਹਦੇ ਵਿੱਚ ਲਾਉਣ ਵਾਲੀ ਬਾਈ। ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਇੱਕ ਬੰਦਾ ਇਦਾਂ ਕਿਵੇਂ ਕਰ ਸਕਦਾ, ਕਿੰਨੀ ਟ੍ਰੇਨਿੰਗ ਲਈ ਹੋਊ ਇਸ ਬੰਦੇ ਨੇ ਬਣਾਉਣ ਦੀ। ਆਮ ਜਿਹੀ ਗੱਲ ਤਾਂ ਹੈ ਨਹੀਂ ਬਈ ਹਰੇਕ ਚੀਜ਼ ਤਿਆਰ ਕਰਨੀ, ਜਿਹੜੀ ਗੱਡੀ ਆ ਉਹਦਾ ਕੋਈ ਮਾਡਲ ਦੇਖ ਕੇ ਤਿਆਰ ਕਰਨੀ ਉਹੀ ਚੀਜ਼ ਬਹੁਤ ਜ਼ਿਆਦਾ ਔਖੀ ਹੈ। ਪਰ ਇਸ ਬੰਦੇ ਨੇ ਦੇਖੋ ਤਿਆਰ ਕਰ ਦੇਣੀ ਆ ਸਾਰੀ, ਸੰਦੇ ਇਹਦੇ ਕੋਲ ਸਾਰੇ ਹੈਗੇ ਆ। ਇਹ ਦੇਖੋ ਇਹ ਸਾਰਾ ਜਗਣ ਵਾਸਤੇ ਕਰਿਆ ਤਿਆਰ ਸਿਸਟਮ ਬਾਈ। ਇਹਦੇ ਵਿੱਚ ਕਲਰ ਜਿਹਾ ਪਾਇਆ ਨੀਲਾ ਵੀ ਜਗੇ ਇਹ। ਇਹ ਦੇਖੋ ਕਿਆ ਬਾਤ ਆ ਬਾਈ। ਦੇਖੋ ਜਦੋਂ ਚੀਜ਼ ਲੱਗਦੀ ਹੈ ਉੱਪਰ ਤੇ ਕਿੰਨੀ ਸੋਹਣੀ ਲੱਗਦੀ ਹੈ। ਹੁਣ ਇਹ ਰੰਗ ਰੁੰਗ ਕਰੂਗਾ ਲੱਗਦਾ ਇਹਨੂੰ। ਇਹ ਲਓ ਬਾਈ, ਇਹਨੇ ਵਿੱਚ ਕੈਮੀਕਲ ਜਿਹਾ ਭਰਿਆ ਕੁਛ ਤੇ ਹਲੇ ਬਹੁਤ ਕੁਛ ਤਿਆਰ ਹੋਣਾ ਇਸ ਗੱਡੀ ਦਾ। ਇਹਨੂੰ ਹਲੇ ਇਹ ਉੱਪਰੋਂ ਜਿਹੜੀਆਂ ਮਤਲਬ ਇਹਨੂੰ ਜਿਵੇਂ ਆਪਾਂ ਕਹਿੰਦੇ ਰੰਦਾ ਲਾਉਂਦਾ, ਰੰਦਾ ਲੱਕੜ ਨੂੰ ਤਾਂ ਰੰਦਾ ਹੀ ਲੱਗਦਾ ਬਾਈ। ਇਹ ਦੇਖੋ ਬਈ ਕਮਾਲ ਹੋ ਗਈ ਯਾਰ, ਇੰਨਾ ਬੰਦੇ ਨੇ ਮਿਹਨਤ ਕਰੀ, ਦੇਖੋ ਗੱਡੀ ਤਿਆਰ ਕਿਵੇਂ ਕਰ ਲਈ ਤੇ ਚੱਲੂਗੀ ਬਈ ਸਾਰਾ ਕੁਝ ਉਵੇਂ ਹੀ, ਬਿਲਕੁਲ ਪਤਾ ਹੀ ਨਹੀਂ ਲੱਗਣਾ ਵੀ ਇੱਕ ਕੰਪਨੀ ਦੀ ਗੱਡੀ ਹੈ ਵੱਡੀ ਕਿ ਇਹ ਇਸ ਬੰਦੇ ਨੇ ਤਿਆਰ ਕਰੀ ਹੈ। ਕੋਈ ਚੀਜ਼ ਛੱਡਣੀ ਨਹੀਂ ਇਹਨੇ ਲਾਉਣ ਵਾਲੀ ਬਾਈ, ਤੇ ਹਰੇਕ ਚੀਜ਼ ਵਰਕ ਕਰੂਗੀ।
ਇਹ ਦੇਖੋ, ਜਿੱਦਾਂ ਹੀ ਉਹਨੇ ਮਤਲਬ ਕੋਈ ਗੱਡੀ ਖੜੀ ਕੋਲੇ ਖਿਲਾਰ ਕੇ ਵੀ ਇਦਾਂ ਨਹੀਂ ਬਣਾ ਸਕਦਾ, ਤੇ ਜਿਹੜੀ ਇਹਨੇ ਇਦਾਂ ਤਿਆਰ ਕਰਤੀ ਯਾਰ, ਜਿਵੇਂ ਰੋਜ਼ ਹੀ ਇਹ ਕੰਮ ਕਰਦਾ ਹੁੰਦਾ ਇਹ ਬੰਦਾ, ਜਿੱਦਾਂ ਪ੍ਰੋਫੈਸ਼ਨਲ ਹੁੰਦਾ। ਇਹ ਸਟੀਅਰਿੰਗ ਬਣਾਉਂਦਾ। ਇਹ ਦੇਖੋ, ਵਾਹ ਜੀ ਵਾਹ। ਇੱਥੇ ਲਾ ਦੂਗਾ। ਦੇਖੋ ਬਾਈ, ਬਹੁਤ ਜ਼ਿਆਦਾ ਤਿਆਰ ਹੋ ਗਈ ਗੱਡੀ ਤੇ ਕੁਛ ਰਹਿ ਗਈ ਹਲੇ, ਕਾਫੀ ਕੰਮ ਇਹਦਾ ਰਹਿੰਦਾ ਵੀ ਹੈ, ਤੇ ਇਹ ਕੁਛ ਕੁ ਸਕਿੰਟਾਂ 'ਚ ਹੀ ਦਿਖਾ ਦੇਣਾ ਇਹਨੇ ਆਪਾਂ ਫਿਲਮ ਇਹਦੇ ਵਿੱਚ ਪੂਰੀ ਵੀਡੀਓ 'ਚ, ਕਿਉਂਕਿ ਬਹੁਤ ਜ਼ਿਆਦਾ ਸਪੀਡ ਨਾਲ ਦਿਖਾਈ ਹੈ, ਇੰਨਾ ਟਾਈਮ ਨਹੀਂ ਹੁੰਦਾ ਕਿਸੇ ਕੋਲ ਦੇਖਣ ਦਾ। ਤੇ ਇਹ ਦੇਖੋ, ਜੋ ਵੀ ਇਹਦੀਆਂ ਸੀਟਾਂ ਵਗੈਰਾ ਉਹ ਸਾਰੀਆਂ ਲੱਕੜ ਦੀਆਂ ਹੀ ਬਣਾਈਆਂ ਬਈ। ਇਹ ਬਣ ਗਈ ਕਾਰ, ਦੇਖੋ ਸਾਰੀ ਜਗਦੀ ਹੈ ਨਾ ਬਾਈ। ਇਹ ਲਓ, ਦੇਖੋ ਕਿੰਨੀ ਘੈਂਟ ਚੀਜ਼ ਹੈ। ਹੁਣ ਇਹ ਚੱਲੂਗੀ, ਦੇਖਿਓ ਤੁਸੀਂ। ਇਹਨੇ ਹੁਣ ਉਹ ਉਹ ਵੀ ਦੇਖੋ ਬਾਹਰ ਆਉਂਦੀ ਹੈ ਉਹ ਵੀ ਚੀਜ਼। ਪੂਰੀ ਹਾਈ ਫਾਈ ਗੱਡੀ ਤਿਆਰ ਕਰਤੀ ਬਈ। ਇਹ ਦੇਖੋ ਲਾਈਟਾਂ ਜਗਦੀਆਂ ਤੇ ਚੱਲਦੀ ਦੇਖੋ ਯਾਰ, ਵਾਹ ਜੀ ਵਾਹ, ਸਿਰਾ ਗੱਲਬਾਤ ਆ ਬਈ ਸਿਰਾ। ਕੋਈ ਦੱਸ ਹੀ ਨਹੀਂ ਸਕਦਾ ਵੀ ਇਹ ਓਰੀਜਨਲ ਕੰਪਨੀ ਦੀ ਗੱਡੀ ਹੈ ਜਾਂ ਲੱਕੜ ਤੋਂ ਤਿਆਰ ਕਰੀ ਗਈ ਹੈ। ਕੋਈ ਚੀਜ਼ ਛੱਡੀ ਨਹੀਂ ਲਾਉਣ ਵਾਲੀ ਬਾਈ, ਤੇ ਵਰਕ ਕਰਦੀ ਹੈ ਹਰ ਇੱਕ ਚੀਜ਼। ਦੇਖੋ ਸਪੀਡ ਵੀ ਪੂਰੀ ਹੈ, ਇਦਾਂ ਨਹੀਂ ਵੀ ਹੌਲੀ ਹੌਲੀ ਜਾਂਦੀ ਹੈ। ਇਹ ਦੇਖੋ।